ਪੂੰਛ ਨੂੰ ਅੱਗ ਲਾ ਕੇ ਇਹ ਭੱਜੇ ਫਿਰਦੇ ਨੇ। ਖੁੱਲਿਆ ਬੈਲ ਜਿਹਾ ਹੁੰਦਾ ਨਾ, ਇਹਦਾ ਉਹ ਕੰਮ ਆ ਵੀ ਜਿੱਧਰ ਨੂੰ ਦਿਲ ਕੀਤਾ ਉੱਧਰ ਨੂੰ ਤੁਰ ਪਿਆ। ਉਹ ਅੱਜ ਤਿਆਰ ਕਰਾ ਰਹੇ ਆ। ਔਰ ਇਹ ਵੀ ਦੱਸ ਦਈਏ, ਬਾਰ-ਬਾਰ ਇਹ ਮੰਦਬੁੱਧੀ ਬੱਚੇ ਜੀ ਇਹ ਕਹਿ ਰਹੇ ਨੇ ਕਿ ਜੀ ਅਸੀਂ ਪੈਸੇ ਲਿਆਂਦੇ। ਮੇਰਾ ਖਿਆਲ ਆਪਣੀ ਪੱਗ ਦਾ ਜਿਹੜੇ ਥੱਲੇ ਪੰਜਾਹ ਹੁੰਦੀ ਹੈ, ਉਹਨਾਂ ਨੂੰ ਮੇਰਾ ਖਿਆਲ ਉਦੋਂ ਉਹੀ ਲੱਭੀ ਹੋਣੀ ਹੈ, ਜੀਵਨ ਦੀ ਪੂਰੀ ਨਾਲ ਹੀ ਰੱਖਦੇ ਹੋਣੇ ਇਹ। ਇਹ ਮੇਰਾ ਖਿਆਲ ਮੰਦਬੁੱਧੀ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਕੰਮ ਕੌਣ ਕਰ। ਦੇਖੋ, ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਆ, ਪ੍ਰੈਸ ਇੱਕ ਉਹ ਚੀਜ਼ ਆ ਵੀ ਜਿਹੜੀ ਲੋਕਾਂ ਤੱਕ ਸਾਡੀ ਲੋਕਾਂ ਦੀ ਆਵਾਜ਼ ਪਹੁੰਚਾਉਂਦੀ ਆ, ਸੱਚਾਈ ਦੀ ਆਵਾਜ਼ ਪਹੁੰਚਾਉਂਦੀ ਆ ਔਰ ਲੋਕਾਂ ਨੂੰ ਸੱਚ ਦਿਖਣਾ ਚਾਹੀਦਾ ਕਿ ਕੀ ਆ। ਤੇ ਜਿਸ ਤਰੀਕੇ ਨਾਲ ਅੱਜ ਸਾਡੇ ਮਾਣਯੋਗ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਮੈਂਬਰ ਪਾਰਲੀਮੈਂਟ, ਜੋ ਕਿ ਦੋ ਦਿਨਾਂ ਨੂੰ ਫਾਰਮਰ ਹੋਣ ਵਾਲੇ ਨੇ, ਉਹਨਾਂ ਨੇ ਇੱਕ ਐਸੀ ਅੱਜ ਬਚਕਾਨਾ ਹਰਕਤ, ਉਹੀ ਮੈਂ ਫਿਰ ਕਹਾਂਗਾ, ਬਾਰ-ਬਾਰ ਕਹਿੰਦਾ ਵੀ ਮੰਦਬੁੱਧੀ ਬੱਚਿਆਂ ਵਾਲੀ ਹਰਕਤ ਕੀਤੀ ਅੱਜ, ਬਿਨਾਂ ਸੋਚੇ ਸਮਝੇ, ਬਿਨਾਂ ਕੁਝ ਕੀਤੇ, ਲਾ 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 ਲਾ। ਕੋਈ ਨਾਲ ਇਹਨਾਂ ਦੇ ਕਾਂਗਰਸ ਦਾ ਵਰਕਰ ਨਹੀਂ ਹੁੰਦਾ, ਕੋਈ ਇਹਨਾਂ ਦੇ ਨਾਲ ਕੌਂਸਲਰ ਨਹੀਂ ਹੁੰਦਾ, ਕੋਈ ਇਹਦੇ ਨਾਲ ਕੋਈ ਜ਼ਿਲ੍ਹਾ ਪ੍ਰਧਾਨ ਨਹੀਂ ਹੁੰਦਾ, ਕੋਈ ਕਾਡਰ ਨਹੀਂ ਹੁੰਦਾ ਕਾਂਗਰਸ ਦਾ, ਕੋਈ ਐਮਐਲਏ ਨਹੀਂ ਹੁੰਦਾ ਇਹਨਾਂ ਨਾਲ ਸਾਬਕਾ, ਔਰ ਇਕੱਲੇ ਹੀ ਬਸ ਪੂੰਛ ਨੂੰ ਅੱਗ ਲਾ ਕੇ ਇਹ ਭੱਜੇ ਫਿਰਦੇ ਨੇ। ਅੱਜ ਇਹ ਗਲਤੀ ਨਾਲ, ਜਿਵੇਂ ਮੈਂ ਅੱਗੇ ਵੀ ਦੱਸਿਆ ਸੀ, ਕਦੇ ਪੁਲਾਂ ਤੇ ਚੜ੍ਹ ਗਏ ਤੇ ਕਿਤੇ ਅੰਡਰ ਬ੍ਰਿਜਾਂ 'ਚ ਵੜ ਗਏ, ਕਿਤੇ ਲਈਅਰ ਵੈਲੀਆਂ 'ਚ ਵੜ ਗਏ। ਉਹ ਮਤਲਬ ਇੱਕ ਜਿਹੜਾ ਖੁੱਲਿਆ ਬੈਲ ਜਿਹਾ ਹੁੰਦਾ ਨਾ, ਇਹਦਾ ਉਹ ਕੰਮ ਆ ਵੀ ਜਿੱਧਰ ਨੂੰ ਦਿਲ ਕੀਤਾ ਉੱਧਰ ਨੂੰ ਤੁਰ ਪਿਆ। ਉਹ ਅੱਜ ਇਹ ਮੈਨੂੰ ਪਤਾ ਲੱਗਿਆ ਸਿੰਥੈਟਿਕ ਟਰੈਕ ਤੇ ਚਲੇ ਗਏ। ਬੜੀ ਇੱਕ ਹਾਸੋਹੀਣੀ ਔਰ ਬੜੀ ਇੱਕ ਇਹ ਗੱਲ ਹੈਗੀ ਆ ਵੀ ਤੁਸੀਂ ਇੱਕ ਮੈਂਬਰ ਪਾਰਲੀਮੈਂਟ, ਤੁਹਾਨੂੰ ਦਸ ਬਾਰਾਂ ਲੱਖ ਲੋਕਾਂ ਦੀਆਂ ਵੋਟਾਂ ਨਾਲ ਤੁਸੀਂ ਦੋ ਵਾਰ ਲੁਧਿਆਣਾ ਦੇ ਵਿੱਚ MP ਰਹੇ ਹੋ, ਔਰ ਬਿਨਾਂ ਸੋਚੇ ਸਮਝੇ ਤੁਸੀਂ ਇੱਕ ਐਡੀ ਹੋਛੀ ਰਾਜਨੀਤੀ ਕਿ ਪਰਸੋਂ ਜਾਂ ਦੋ ਦਿਨਾਂ ਨੂੰ ਲੱਗ ਜਾਣਾ, ਉਹ ਕੀ ਕਹਿੰਦੇ ਆਪਣਾ ਕੋਡ ਆਫ ਕੰਡਕਟ, ਤੇ ਤੁਸੀਂ ਉਹ ਜ਼ਮੀਨੀ ਪੱਧਰ ਨੂੰ ਲੱਭਣ ਲਈ ਅੱਜ ਉਹ ਸਾਡੇ ਗੁਰੂ ਨਾਨਕ ਸਟੇਡੀਅਮ ਜਿਹੜਾ ਕਿ ਸਿੰਥੈਟਿਕ ਟਰੈਕ ਅਸੀਂ ਬਣਾ ਰਹੇ ਹਾਂ ਉੱਥੇ, ਜੋ ਕਿ ਅੱਠ ਕਰੋੜ ਦੇ ਕਰੀਬ, ਪੌਣੇ ਅੱਠ ਕਰੋੜ ਦੀ ਲਾਗਤ ਦੇ ਨਾਲ ਉਹ ਅਸੀਂ ਤਿਆਰ ਕਰਾ ਰਹੇ ਹਾਂ। ਪਹਿਲੀ ਗੱਲ ਤਿਆਰ ਹੋਇਆ ਨਹੀਂ, ਤਿਆਰ ਕਰਾ ਰਹੇ ਹਾਂ। ਔਰ ਇਹ ਵੀ ਦੱਸ ਦਈਏ, ਇਹ ਬਾਰ-ਬਾਰ ਇਹ ਮੰਦਬੁੱਧੀ ਬੱਚੇ ਜੀ ਇਹ ਕਹਿ ਰਹੇ ਨੇ ਕਿ ਜੀ ਅਸੀਂ ਪੈਸੇ ਲਿਆਂਦੇ, ਉੱਥੋਂ ਆਏ, ਇੱਥੋਂ ਆਏ। ਇਹਨਾਂ ਨੂੰ ਦੱਸਣਾ ਚਾਹੁੰਦਾ ਸ਼੍ਰੀਮਾਨ ਜੀ, ਇਹ ਸਮਾਰਟ ਸਿਟੀ ਦੇ ਜਿਹੜੇ ਚਾਰ ਸਾਡੇ ਸ਼ਹਿਰ ਆਏ ਸੀ, ਲੁਧਿਆਣਾ, ਜਲੰਧਰ, ਪਟਿਆਲਾ, ਅੰਮ੍ਰਿਤਸਰ, ਪੰਜਾਬ ਚੋਂ, ਇਹ ਥਰੂ ਵੋਟਾਂ ਦੇ ਥਰੂ ਲੋਕਾਂ ਨੇ ਵੋਟਾਂ ਪਾਈਆਂ ਸੀ ਕਿ ਵੀ ਸਾਡੇ ਸਮਾਰਟ ਸਿਟੀ ਬਣਨੇ ਚਾਹੀਦੇ ਨੇ। ਲੋਕਾਂ ਨੇ ਉਦੋਂ ਲੁਧਿਆਣਵੀਜ਼ ਨੇ ਵੋਟਾਂ ਪਾਈਆਂ। ਇਹ ਸਾਰੇ ਲੁਧਿਆਣੇ ਦਾ ਯੋਗਦਾਨ ਆ, ਇਕੱਲੇ ਰਵਨੀਤ ਸਿੰਘ ਬਿੱਟੂ ਦਾ ਜਾਂ ਕਿਸੇ ਹੋਰ ਦਾ ਨਹੀਂ ਹੈਗਾ। ਇਹ ਸਾਰੇ ਲੁਧਿਆਣੇ ਦੇ ਹੀ ਦੇਣ ਹੈ ਲੁਧਿਆਣਵੀਜ਼ ਦੀ ਸਾਰਿਆਂ ਦੀ, ਕਿ ਸਾਰਿਆਂ ਨੇ VOTING ਕੀਤੀ ਔਰ ਸਮਾਰਟ ਸਿਟੀ ਲੁਧਿਆਣੇ 'ਚ ਆਇਆ ਪ੍ਰੋਜੈਕਟ। ਉਹਦੇ ਤਹਿਤ ਦੋ ਹਜ਼ਾਰ ਸੋਲਾਂ 'ਚ ਆਇਆ, ਉਸ ਤੋਂ ਬਾਅਦ ਜਿਹੜਾ ਆਹ ਜਿਹੜੇ ਵਿੱਚ ਇਹਨਾਂ ਨੇ ਜਨਾਬ ਨੇ ਅੱਜ ਰੀਬਨ ਲੈ ਗਏ ਇੱਥੋਂ, ਮੇਰਾ ਖਿਆਲ ਆਪਣੀ ਪੱਗ ਦਾ ਜਿਹੜੇ ਥੱਲੇ ਪੰਜਾਹ ਹੁੰਦੀ ਹੈ ਉਹਨਾਂ ਨੂੰ ਮੇਰਾ ਖਿਆਲ ਉਦੋਂ ਉਹੀ ਲੱਭੀ ਹੋਣੀ ਹੈ ਜਾਂ ਰੀਬਨ ਦੀ ਪੂਰੀ ਨਾਲ ਹੀ ਰੱਖਦੇ ਹੋਣੇ ਇਹ। ਇਹਦੇ ਵਿੱਚ ਇਹ ਸ਼੍ਰੀਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਐਸਟੀਮੇਟ ਆ,
You'll need to unlock your iPhone first.
Gurpreet Gogi ਦਸ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਮੈਂ ਚੋਣ ਜਿੱਤਿਆ
There's no one in your contacts named Channa Beta.
ਔਰ ਸਤਾਰਾਂ ਮਾਰਚ ਦੋ ਹਜ਼ਾਰ ਬਾਈ ਨੂੰ ਮੈਂ ਸਹੁੰ ਚੁੱਕੀ ਹੈ।
Calling emergency services.
ਔਰ ਇਹ ਡੀ ਪੀ ਆਰ ਜਿਹੜਾ ਸਾਡਾ ਐਸਟੀਮੇਟ ਆ, ਇਹ ਅਗਸਤ ਦੋ ਹਜ਼ਾਰ ਬਾਈ ਚ ਬਣਿਆ, ਦੋ ਹਜ਼ਾਰ ਅਗਸਤ ਦੋ ਹਜ਼ਾਰ ਬਾਈ।
Calling emergency services.
ਆ ਆ ਪੇਪਰ ਨਾਲ ਨੇ ਓਰੀਜਨਲ, ਇਹ ਤਾਂ ਮੈਂ ਬਣਾਇਆ ਨਾ, ਆ ਪੇਪਰ ਦਿਓ ਜੀ।
ਛੇ ਅੱਠ।
ਆ ਆ ਆ ਸਰਕਾਰੀ ਪੇਪਰ ਆ, ਗੋਗੀ ਨੇ ਘਰੇ ਨਹੀਂ ਛਾਪਿਆ। ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਐਸਟੀਮੇਟ ਬਣਾਇਆ ਗੁਰਪ੍ਰੀਤ ਗੋਗੀ ਨੇ ਬਣਾਇਆ, ਨਾ ਕਿ ਰਵਨੀਤ ਸਿੰਘ ਬਿੱਟੂ ਨੇ ਬਣਾਇਆ, ਨਾ ਕਿਸੇ ਹੋਰ ਕਿਸੇ ਨੇ ਬਣਾਇਆ। ਨੰਬਰ ਇੱਕ ਆਪਣੇ। ਔਰ ਇਹਦਾ ਜਿਹੜਾ ਵਰਕ ਆਰਡਰ ਹੋਇਆ, ਵੈਟਿੰਗ ਹੋਈ ਹੈ ਇਹਦੀ ਸੱਤ ਕਰੋੜ ਪਝੱਤਰ ਲੱਖ ਪੰਦਰਾਂ ਹਜ਼ਾਰ ਇੱਕ ਸੌ ਇਕਾਹਠ ਰੁਪਏ ਦੀ। ਆਹੀ ਆਹੀ ਹੈ ਵੈਟਿੰਗ। ਹਾਂ ਹਾਂ ਹਾਂ
ਆ ਐਸਟੀਮੇਟ ਦੀ ਹੈ ਸਰ, ਇਹ ਐਸਟੀਮੇਟ ਦੀ ਵੈਟਿੰਗ ਹੈ। ਇਸ ਤੋਂ ਅੱਗੇ ਜਿਹੜੀ ਟੈਂਡਰ ਹੋਇਆ ਉਹ ਉਹ ਉਹ
ਹਾਂ ਆ ਆ ਆ ਟੈਂਡਰ ਹੋਇਆ ਦੀ ਆ, ਠੀਕ ਆ। ਆ ਵੈਟਿੰਗ ਹੋਈ ਆ, ਜਿਹੜੀ ਇਹ ਡੇਟ ਹੋਈ ਹੈਗੀ ਆ ਛੇ ਦੋ ਦੋ ਹਜ਼ਾਰ ਤੇਈ, ਛੇ ਤਰੀਕ ਫਰਵ ਛੇ ਫਰਵਰੀ ਦੋ ਹਜ਼ਾਰ ਤੇਈ ਨੂੰ ਇਹਦਾ ਵਰਕ ਆਰਡਰ ਹੋਇਆ। ਉਦੋਂ ਕੌਣ ਸੀ? ਠੀਕ ਹੈ। ਫਿਰ ਜਿਹੜਾ ਕੰਮ ਕਰ ਰਹੀ ਆ, ਸਮਾਰਟ ਸਿਟੀ ਦੇ ਫੰਡ ਆ, ਪਰ ਕੰਮ ਐਗਜ਼ੀਕਿਊਟਿਡ ਬਾय ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਕਰ ਰਹੀ ਆ। ਇਹ ਮੇਰਾ ਖਿਆਲ ਮੰਦਬੁੱਧੀ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਕੰਮ ਕੌਣ ਕਰ ਰਿਹਾ। ਚਲੋ, ਔਰ ਜਿਹਦੇ ਵਿੱਚੋਂ ਜਿਹੜੀ ਇੱਕ ਕਰੋੜ ਸੱਤ ਲੱਖ ਸੱਤ ਕਰੋੜ ਤੀਹ ਲੱਖ ਰੁਪਇਆ ਪੇਮੈਂਟ ਹੋਈ ਆ ਹੁਣ ਤੱਕ ਡੇਢ ਸਾਲ 'ਚ, ਔਰ ਇੱਕ ਕਰੋੜ ਦੋ ਲੱਖ ਦੇ ਕਰੀਬ, ਤਿੰਨ ਲੱਖ ਦੇ ਕਰੀਬ ਅਜੇ ਪੇਮੈਂਟ ਬਕਾਇਆ। ਕਿਉਂ ਬਕਾਇਆ? ਕਿਉਂਕਿ ਠੀਕ ਹੈ, ਇਹ ਮੌਕੇ ਦੀਆਂ ਤਸਵੀਰਾਂ ਨੇ। ਬਾਕੀ ਟੈਕਨੀਕਲੀ ਮਾਨਯੋਗ ਸਾਡੇ ਇਹ ਬੈਠੇ ਨੇ, ਉਸ ਤੋਂ ਬਾਅਦ ਮੈਂ ਫੇਰ ਦੁਬਾਰਾ ਗੱਲ ਕਰਾਂ। ਸਾਡੇ ਐਸਸੀ ਸਾਹਿਬ ਸੰਜੇ ਕੁਮਾਰ ਜੀ, ਸਾਡੇ ਐਕਸੀਅਨ ਸਾਹਿਬ ਸੁਰਿੰਦਰ ਸਿੰਘ ਜੀ, ਆਯੂਸ਼ ਜੀ ਸਾਡੇ ਐਸਡੀਓ ਜਿਹੜੇ ਕਿ ਸਮਾਰਟ ਸਿਟੀ ਦੇਖਦੇ ਨੇ, ਇਹ ਤੁਹਾਨੂੰ ਟੈਕਨੀਕਲੀ ਦੱਸਣਗੇ ਇਹ 'ਚ ਕੀ ਕੀ ਅਜੇ ਕਮੀਆਂ ਨੇ, ਜਿਸ ਕਰਕੇ ਅਸੀਂ ਇਹ ਉਦਘਾਟਨ ਅਜੇ ਨਹੀਂ ਕਰ ਪਾ ਰਹੇ, ਕਿਉਂਕਿ ਸਾਨੂੰ ਕੋਈ ਕਾਹਲੀ ਨਹੀਂ ਉਦਘਾਟਨਾ ਕਰਨ ਦੀ, ਇਹਨਾਂ ਨੂੰ ਕਾਹਲੀ ਹੋਣੀ ਆ।
ਸਰ ਇਹਦੀ
ਅਸੀਂ ਪੈਸਾ ਪਬਲਿਕ ਦਾ ਜਦੋਂ ਤੱਕ ਪੂਰਾ ਕੰਮ ਨਹੀਂ ਹੋ ਜਾਂਦਾ, ਠੀਕ ਹੈ, ਜਦੋਂ ਤੱਕ ਬਿਲਕੁਲ ਤਿਆਰ ਹੋ ਕੇ ਉਨੀ ਦੇਰ ਅਸੀਂ ਉੱਥੇ ਬੱਚੇ ਕਿਵੇਂ ਭੇਜ ਦਈਏ? ਕਿਸੇ ਦੇ ਸੱਟ ਫੇਟ ਲੱਗ ਜਾਵੇ, ਕਿਸੇ ਦੇ ਕੁਛ ਹੋ ਜਾਵੇ, ਕੌਣ ਜ਼ਿੰਮੇਵਾਰ ਆ ਉਸ ਚੀਜ਼ ਦਾ? ਇਹ ਤਾਂ ਸਾਨੂੰ ਤਾਂ ਕਹਿੰਦੇ ਸੀ ਨਾ ਵੀ ਇਨਕੰਪਲੀਟ ਤੁਸੀਂ ਉਹ ਪੁਲ ਚਲਾਤੇ, ਜਦ ਕਿ ਉਹ ਇਨਕੰਪਲੀਟ ਨਹੀਂ ਸੀ ਚਲਾਏ ਸੀ, ਪੂਰੇ ਚਲਾਏ ਸੀ, ਸਿਰਫ ਲਾਈਨਿੰਗ ਲੱਗਣ ਵਾਲੀਆਂ ਸੀ ਵਿੱਚ। ਅਸੀਂ ਰਾਤ ਨੂੰ ਬੰਦ ਕਰਦੇ ਸੀਗੇ, ਸਿਰਫ ਲਾਈਨਿੰਗ, ਠੀਕ ਹੈ। ਔਰ ਇਹਨਾਂ ਨੇ ਤੇ ਇਨਕੰਪਲੀਟ ਸਿੰਥੈਟਿਕ ਟਾਇਰ ਚਲਾਤਾ, ਜਿੱਥੇ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਸਿੱਧੇ। ਇਹ ਸਾਡੇ ਪੰਜਾਬ ਦੇ ਹਮਾਇਤੀ ਨੇ ਇਹ।